ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਨਾਮ ਭਰਾ ਆਪਣਾ?
ਬੂਟਾ ਸਿੰਘ ਜੀ ਬਾਈ।
ਪਿੰਡ ਜੀ?
ਢਿੱਲਵਾਂ, ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ ਜੀ।
ਨੰਬਰ ਦੱਸ ਦੇ ਭਰਾ ਆਪਣਾ।
98032 ਜੀ।
ਠੀਕ ਹੈ ਜੀ।
84449 ਜੀ।
ਦੁਬਾਰੇ ਫਿਰ ਦੱਸ ਦਿਓ ਜੀ।
98032 ਜੀ, 84449 ਜੀ।
ਹਾਂਜੀ, ਆਪਾਂ ਨੂੰ ਦਿਖਾਓ ਜੀ ਕਿਹੜੇ ਬੱਸੀ।
ਆਹ ਬੱਸੀ ਹੈ ਜੀ, ਇਹ ਖੀਰੀ ਬੱਸੀ ਹੈ ਜੀ ਇਹ।
ਠੀਕ ਹੈ ਜੀ। ਠੀਕ ਹੈ ਜੀ।
2.5 ਮਹੀਨੇ ਗੱਭਣ ਆ ਜੀ।
ਠੀਕ ਹੈ ਜੀ।
ਹਾਂਜੀ, ਚੈੱਕ ਕਰਾ ਕੇ ਦੇਵਾਂਗੇ ਬੱਸੀ।
ਠੀਕ ਹੈ ਜੀ।
ਹਾਂਜੀ।
ਫੁੱਲ ਗਾਰੰਟੀ ਵੀਰੇ?
ਫੁੱਲ ਗਾਰੰਟੀ ਵੀਰੇ, ਗਾਰੰਟੀ ਕਰਕੇ ਦੇਵਾਂਗੇ ਜੀ।
ਠੀਕ ਹੈ ਜੀ, ਦਿਖਾ ਦਿਓ ਜੀ, ਬਾਹਰ ਕੱਢ ਕੇ ਤੋਰ ਕੇ ਦਿਖਾਓ ਜੀ। ਬਾਈ ਦੇਖ ਸਕਦੇ ਹੋ, ਖੀਰੀ ਬੱਚੀ ਆ ਬਾਈ ਕਹਿੰਦਾ 2.5-3 ਮਹੀਨੇ ਦੀ ਗੱਭਣ ਆ। ਤੇ ਦਿਖਾਉਣਾ ਜੀ ਤੁਹਾਨੂੰ ਤੋਰ ਕੇ। ਬਾਈ ਫੇਸ ਫੂਸ ਦੇਖ ਸਕਦੇ ਹੋ। ਠੀਕ ਹੈ ਜੀ। ਦੇਖ ਸਕਦੇ ਹੋ ਤੋਰਾ ਤਾਰਾ ਬਾਈ ਜੀ, ਬਹੁਤ ਵਧੀਆ ਤੋਰਾ। ਠੰਡੀ ਸੀਲ? ਠੰਡੀ, ਜਿਵੇਂ ਮਰਜ਼ੀ ਹੱਥ ਫੇਰੀ ਚਲੋ ਬਾਈ ਜੀ, ਠੰਡੀ ਠੁੰਡੀ ਪੂਰੀ, ਕੋਈ ਪ੍ਰੋਬਲਮ ਨਹੀਂ ਕਰਦੀ।
ਠੰਡੀ ਸੀਲ ਬਥੇਰੀ ਹੈ ਜੀ। ਹਾਂ ਜੀ, ਹਾਂਜੀ।
ਠੀਕ ਹੈ ਜੀ। ਤੇ ਹਾਂ ਭਰਾ, ਕੀ ਰੇਟ ਰੂਟ ਆ ਜੀ ਇਹਦਾ?
ਇਹਦਾ ਰੇਟ 35,000 ਵੀਰੇ ਕਰਦੇ ਆ ਜੀ। ਦੂਜੀ ਬਾਹਰ ਕਰ ਮੌਕੇ ਤੇ ਹੋ ਜੂਗੀ।
ਠੀਕ ਹੈ। ਠੀਕ ਹੈ ਜੀ।
ਹਾਂਜੀ।
ਬਾਈ ਜੀ 35,000 ਰੁਪਏ ਬਾਈ ਮੰਗ ਰਿਹਾ, ਬਾਕੀ ਚੈੱਕ 'ਚ ਵੀ ਆਉਂਦੀ ਆ, ਚੈੱਕ ਕਰਾ ਕੇ ਬਾਈ ਕਹਿੰਦਾ ਫੇਰ ਲੈ ਕੇ ਜਾਓ ਜੀ। ਬਾਕੀ ਠੰਡੀ ਸੀਲ ਪੂਰੀ ਆ ਜੀ, ਦੇਖੋ ਜੀ ਹੱਥ ਉੱਥ ਬਾਈ ਕਹਿੰਦਾ ਜਿਵੇਂ ਮਰਜ਼ੀ ਫੇਰੀ ਚਲੋ, ਔੜ ਕੁਛ ਨਹੀਂ ਕਰਦੀ ਇਹ, ਤੇ ਬਹੁਤ ਸੀਲ ਆ। ਲੈ ਆਓ ਜੀ, ਬੰਨ ਦਿਓ। ਦੇਖ ਸਕਦੇ ਹੋ ਫੇਸ ਫੂਸ, ਬੱਸੀ ਸੋਹਣੀ ਆ ਜੀ, ਤੁਹਾਡੇ ਸਾਹਮਣੇ ਆ ਜੀ। ਬਾਕੀ ਬਾਈ ਜੀ ਨਾਲ ਕੰਟੈਕਟ ਕਰ ਲਿਓ ਜੀ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਜ਼ਰੂਰ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ ਪਿੰਡ ਪਿੰਡ ਜਾ ਕੇ। ਹਾਂਜੀ ਬਾਈ ਜੀ, ਇੱਕ ਅਗਲੀ ਬੱਸੀ ਬਾਈ ਹੋਰ ਦਿਖਾਉਣਾ ਜੀ, ਫੇਸ ਫੂਸ ਦੇਖ ਸਕਦੇ ਹੋ ਜੀ। ਕੱਦ ਕੁੱਦ ਸੁੱਖ ਨਾਲ ਵਧੀਆ ਜੀ। ਇਹਨੂੰ ਪੁੱਛਦੇ ਹਾਂ ਬਾਈ ਤੋਂ, ਡਿਟੇਲ ਲੈਂਦੇ ਹਾਂ ਕਿੰਨੇ ਟਾਈਮ ਦੀ, ਕੀ ਗੱਲਬਾਤ ਆ ਜੀ, ਪੁੱਛਦੇ ਹਾਂ ਬਾਈ ਤੋਂ। ਹਾਂਜੀ ਬਾਈ ਜੀ, ਇਹਦੇ ਬਾਰੇ ਦੱਸੋ, ਡਿਟੇਲ ਦੱਸੋ।
ਹਾਂਜੀ, ਇਹ ਬੱਸੀ ਖੀਰੀ ਹੈ ਜੀ। ਇਹ 4 ਮਹੀਨੇ ਗੱਭਣ ਬੱਸੀ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਕੀ ਮੁੱਲ ਬਾੜੀ ਬਾਈ ਜੀ?
ਇਹਦਾ ਮੁੱਲ 42,000 ਰੁਪਈਆ ਜੀ।
ਠੀਕ ਹੈ। ਠੰਡੀ ਠੰਡੀ ਬਹੁਤ ਹੈ ਜੀ ਹੱਥ ਤੇ।
ਹਾਂਜੀ, ਠੰਡੀ ਇਹ ਵੀ ਬਹੁਤ ਆ ਜੀ ਬੱਸੀ।
ਠੀਕ ਹੈ ਬਾਈ, ਦੇਖ ਸਕਦੇ ਹੋ ਮੁੱਲ 42,000 ਆ, 4 ਮਹੀਨਿਆਂ ਦੀ ਗੱਭਣ ਆ ਜੀ। ਤੇ ਬਾਈ ਜੀ ਨਾਲ ਕੰਟੈਕਟ ਕਰੋ, ਕੱਦ ਕੁੱਦ ਸੋਹਣਾ ਸੁੱਖ ਨਾਲ। ਤੇ ਲੈਸ ਹੋ ਜੂਗੀ ਮਾੜੀ ਮੋਟੀ?
ਹਾਂ ਹਾਂ ਜੀ, ਮੌਕੇ ਤੇ ਹੋ ਜੂਗਾ, ਲੈਸ ਹੋ ਜੂਗਾ ਜੀ।
ਠੀਕ ਹੈ ਜੀ, ਲਿਆਓ ਭਰਾ। ਦੇਖ ਸਕਦੇ ਹੋ ਬਾਈ, ਨੰਬਰ ਤੁਹਾਡੇ ਕੋਲ ਆਈ ਗਿਆ ਜੀ ਬਾਈ ਜੀ ਦਾ, ਬਾਈ ਜੀ ਨਾਲ ਕੰਟੈਕਟ ਕਰੋ। ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ ਜੀ, ਤੇ ਬਾਈ ਜੀ ਨਾਲ ਕੰਟੈਕਟ ਕਰ ਸਕਦੇ ਹੋ।
ਹਾਂਜੀ, ਅਗਲੀ ਗਾਂ ਗੱਭਣ ਤੋਕੜ। ਬਾਕੀ ਬਾਈ ਜੀ ਨਾਲ ਆਪਾਂ ਲੈਂਦੇ ਹਾਂ ਜਾਣਕਾਰੀ। ਕੱਦ ਕੁੱਦ ਸੁੱਖ ਨਾਲ ਵਧੀਆ ਜੀ, ਤੁਹਾਡੇ ਸਾਹਮਣੇ ਆ। ਤੇ ਫੇਸਬੁੱਕ ਦੇਖ ਸਕਦੇ ਹੋ। ਹਾਂਜੀ ਬਾਈ ਜੀ, ਇਹਦੀ ਡਿਟੇਲ ਦੱਸੋ ਜੀ।
ਹਾਂਜੀ ਵੀਰੇ, 8 ਕਿਲੋ ਇਹਦੇ ਥੱਲੇ ਦੁੱਧ ਆ ਜੀ।
ਠੀਕ ਹੈ ਜੀ।
3 ਮਹੀਨੇ ਗੱਭਣ ਆ ਜੀ ਇਹ।
ਠੀਕ ਹੈ ਜੀ।
ਚਾਰ ਦੰਦ ਬੱਸੀ ਦੰਦੋਂ ਆ ਜੀ।
ਠੀਕ ਹੈ ਜੀ।
ਹਾਂਜੀ।
ਬਾਈ ਜੀ ਦੇਖ ਸਕਦੇ ਹੋ ਜੀ, ਕੱਦ ਕੁੱਦ ਸੁੱਖ ਸੋਹਣਾ ਤੇ ਤੋਕੜ ਗੱਭਣ।
ਸੀ ਠੰਡੀ ਬਥੇਰੀ ਜੀ।
ਠੰਡੀ ਸੀਲ ਬਥੇਰੀ ਹੈ ਜੀ, ਦੇਖੋ ਹੱਥ ਉੱਥੇ ਜਿਵੇਂ ਮਰਜ਼ੀ ਕਰੀ ਚੱਲੋ। ਕੱਦ ਕੁੱਦ ਸੁੱਖ ਨਾਲ ਵਧੀਆ ਜੀ। ਪਿਛਲਾ ਰਿਕਾਰਡ ਕਿੰਨਾ ਸੀ ਜੀ ਦੁੱਧ ਦਾ ਇਹਦਾ, ਜੋ ਸੱਜਰ ਸੀ ਜੀ?
ਇਹ ਸੱਜਰ ਪਿਛਲੇ 22 ਲੀਟਰ ਦਾ ਰਿਕਾਰਡ ਸੀ ਜੀ। ਇਹ ਕਿ ਸੁੱਖਣਾ ਮਹਾਰਾਜ ਵੱਧ ਦਊ, ਕੱਢੂਗੀ ਦੁੱਧ ਜੀ ਇਹ।
22 ਲੀਟਰ। ਠੀਕ ਹੈ ਜੀ, ਠੀਕ ਹੈ ਜੀ।
ਹਾਂ।
ਬਾਈ ਜੀ, ਪਿਛਲੀ ਵਾਰ 22 ਲੀਟਰ ਦਾ ਰਿਕਾਰਡ ਸੀ ਤੇ ਹੁਣ ਤੋਕੜ ਆ ਜੀ। ਬਾਕੀ ਤੁਹਾਨੂੰ ਦੇਖ ਸਕਦੇ ਹੋ ਜੀ। ਹੁਣ ਵੀ ਦਿੰਦੀ ਨਾ ਬਾਈ ਦੁੱਧ ਇਹ?
ਦੁੱਧ ਦਿੰਦੇ ਆ ਜੀ ਵੀਰੇ, 8 ਕਿਲੋ ਦੁੱਧ ਆ ਹੁਣ ਵੀ।
ਬਾਈ ਜੀ, ਦੋਨਾਂ ਟਾਈਮਾਂ ਦਾ 8 ਕਿਲੋ ਦੁੱਧ ਆ ਜੀ, ਦੇਖ ਸਕਦੇ ਹੋ। ਬੰਨ ਦਿਓ ਜੀ। ਹਾਂਜੀ ਭਰਾ, ਰੇਟ ਦੱਸ ਦਿਓ ਜੀ ਇਹਦਾ।
ਰੇਟ ਵੀਰੇ ਇਹਦਾ 45,000 ਰੁਪਈਆ ਜੀ।
ਬਾਈ ਜੀ, 45,000 ਰੁਪਇਆ ਰੇਟ ਆ ਜੀ, ਦੇਖ ਸਕਦੇ ਹੋ।
ਹਾਂਜੀ।
ਸੀਲ ਸੂਲ ਬਥੇਰੀ ਆ ਜੀ। ਠੀਕ ਹੈ ਭਰਾ, ਓਕੇ, ਬੰਨ ਦਿਓ। ਹਾਂਜੀ, ਅਗਲੀ ਬੱਸੀ ਦੇਖੋ, ਗਾਂ ਦੇਖੋ ਜੀ, ਤੇ ਫੇਸ ਫੂਸ ਦੇਖ ਸਕਦੇ ਹੋ ਜੀ। ਤੇ ਤੋਰਾ ਤਾਰਾ ਠੀਕ ਹੈ ਜੀ। ਹਾਂਜੀ, ਲੈਂਦੇ ਹਾਂ ਬਾਈ ਜੀ ਤੋਂ ਆਪਾਂ ਜਾਣਕਾਰੀ। ਥਣ ਤੁਹਾਨੂੰ ਤੁਹਾਡੇ ਸਾਹਮਣੇ ਹੈ ਜੀ। ਹਾਂਜੀ ਬਾਈ ਜੀ, ਦੱਸੋ ਜੀ, ਇਹਦੀ ਜਾਣਕਾਰੀ ਦਿਓ ਜੀ।
ਹਾਂਜੀ ਵੀਰੇ, 1 ਮਹੀਨਾ ਕਾ ਸੂਣ ਚ ਰਹਿ ਗਿਆ ਇਹਦੇ।
ਇੱਕ ਮਹੀਨਾ ਸੂਣ ਚ ਰਹਿ ਗਿਆ ਜੀ।
ਹਾਂਜੀ।
ਠੀਕ ਹੈ ਜੀ।
ਤੇ ਰੇਟ ਇਹਦਾ ਹੈਗਾ ਜੀ 60,000 ਰੁਪਈਆ।
ਰੇਟ ਬਾਈ 60,000।
ਹਾਂ।
ਠੀਕ ਹੈ ਜੀ।
ਹਾਂਜੀ।
ਪਿਛਲਾ ਦੁੱਧ ਦਾ ਰਿਕਾਰਡ ਕੀ ਸੀ ਜੀ?
ਦੁੱਧ ਪਿਛਲੇ ਸੂਏ ਜੀ 25 ਕਿਲੋ ਕੱਢਿਆ ਹੋਇਆ ਜੀ ਇਹਦੇ ਤੋਂ।
25 ਕਿਲੋ।
ਹਾਂਜੀ।
ਠੀਕ ਹੈ ਜੀ। ਤੇ ਇੱਕ ਮਹੀਨਾ ਰਹਿ ਗਿਆ ਬਾਈ ਜੀ ਸੂਣ ਦਾ ਜੀ।
ਹਾਂਜੀ। ਦੂਜਾ ਰੇਟ ਮੌਕੇ ਤੇ ਹੋ ਜਾਊਗਾ ਜੀ।
ਬਾਕੀ ਬਾਈ ਜੀ ਮੌਕੇ ਤੇ ਜੀ ਰੇਟ ਵੀ ਤੁਹਾਨੂੰ ਦੱਸਤਾ ਜੀ। ਤੇ ਇੱਕ ਮਹੀਨਾ ਰਹਿ ਗਿਆ ਜੀ ਇਹਦਾ ਸੂਣ ਦਾ ਜੀ। ਤੇ ਬੰਨ ਲਓ ਬਾਈ, ਤੋਰਾ ਤਾਰਾ ਦੇਖ ਸਕਦੇ ਹੋ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰ ਦਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਦਈਏ। ਆਪਣਾ ਨੰਬਰ ਭਰਾ ਹੈਗਾ 7528000355 ਜੀ, 7528000355 ਜੀ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਕਿ ਤੁਹਾਨੂੰ ਪਿੰਡ ਪਿੰਡ ਜਾ ਕੇ ਆਪਾਂ ਨਵੀਆਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਤੇ ਦੇਖ ਸਕਦੇ ਹੋ ਬਾਈ ਦਾ ਫਾਰਮ। ਹਾਂਜੀ, ਇੱਕ ਬਾਈ ਜੀ ਅਗਲੀ ਗਾਂ ਦਿਖਾਉਂਦਾ ਜੀ, ਬਲੈਕ ਕਲਰ। ਹਾਂਜੀ ਬਾਈ, ਤੋਰਾ ਤੋਰਾ ਦੇਖ ਸਕਦੇ ਹੋ, ਬਲੈਕ ਤੇ ਥਣ ਥੁਣ। ਬਾਕੀ ਲੈਣੇ ਡਿਟੇਲ ਬਾਈ ਤੋਂ ਆਪਾਂ, ਕੀ ਗੱਲਬਾਤ ਆ, ਕੀ ਜਾਣਕਾਰੀ ਹੈ ਜੀ ਲੈਂਦੇ ਹਾਂ। ਹਾਂਜੀ ਬਾਈ ਜੀ, ਦੱਸੋ ਜੀ ਇਹਦੀ ਡਿਟੇਲ।
ਹਾਂਜੀ ਬਾਈ ਜੀ, ਇਹ 6.5 ਮਹੀਨੇ ਗੱਭਣ ਆ ਜੀ।
ਠੀਕ ਹੈ ਜੀ।
ਤੇ 8 ਕਿਲੋ ਦੁੱਧ ਆ ਜੀ ਇਹਦਾ।
ਠੀਕ ਹੈ ਜੀ।
ਹਾਂਜੀ।
ਤੇ ਰੇਟ ਰੂਟ ਭਰਾ ਦਾ?
ਰੇਟ ਇਹਦਾ ਜੀ 40,000 ਆ ਜੀ।
40,000।
ਹਾਂਜੀ।
ਤੇ ਪਿਛਲੀ ਵਾਰ ਕਿੰਨਾ ਦੁੱਧ ਦਿੱਤਾ ਵੀਰੇ ਨੇ?
ਪਿਛਲੀ ਵਾਰ ਦਿੱਤਾ ਵੀਰੇ, ਇਹਨੇ 20 ਕਿਲੋ ਦੁੱਧ ਕੱਢਿਆ ਹੋਇਆ।
20 ਕਿਲੋ।
ਹਾਂਜੀ।
ਕਿਹੜੀ ਬਾਈ ਜੀ, ਬਲੈਕ ਚ ਆ ਗਈ ਹੈ?
ਇਹ ਕ੍ਰਾਸ ਆ ਜੀ, ਅਮਰੀਕਨਾਂ ਚ ਕ੍ਰਾਸ ਆ ਜਾਂਦੀ ਜੀ।
ਠੀਕ, ਅੱਛਾ, ਕ੍ਰਾਸ ਆ, ਠੀਕ ਹੈ ਜੀ।
ਹਾਂਜੀ।
ਦੇਖ ਸਕਦੇ ਹੋ ਭਰਾ, ਜੇ ਕਿਸੇ ਨੂੰ ਚਾਹੀਦੀ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੀ ਹੈ ਜੀਤਾ ਫਾਰਮ ਟੀਵੀ। ਬਾਈ ਜੀ, ਜੇ ਕਿਸੇ ਨੂੰ ਮਨਪਸੰਦ ਕੋਈ ਵੀ ਸੂਣ ਵਾਲੀ ਜਾਂ ਤੋਕੜ ਗੱਭਣ ਚਾਹੀਦੀ ਹੋਵੇ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਬਾਕੀ ਬਾਈ ਕੋਲ ਬੱਸੀਆਂ ਵੀ ਹੁੰਦੀਆਂ ਤੇ ਬਾਈ ਦਾ ਪਿੰਡ ਢਿੱਲਵਾਂ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay bye.